ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Agro Punjab ਤੇ। ਦੋਸਤੋ, ਜੇ ਤੁਸੀਂ ਇਸ ਵਾਰ ਕਣਕ ਦਾ ਰਿਕਾਰਡ ਤੋੜ ਝਾੜ ਲੈਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਧਿਆਨ ਨਾਲ ਦੇਖਣਾ। ਕਣਕ ਦੀ ਫਸਲ ਵਿੱਚ ਸਿਰਫ ਤਿੰਨ ਅਹਿਮ ਗੇਟ ਹੁੰਦੇ ਹਨ, ਜਿਨ੍ਹਾਂ ਨੂੰ ਸਹੀ ਸਮਾਂ ਤੇ ਕਦੋਂ ਖੋਲ੍ਹਣਾ ਹੈ ਤੇ ਸਹੀ ਨੀਂਹ, ਸਹੀ ਕੋਰ ਦਾ ਸਮਾਂ ਤੇ ਫਟਾਰੇ ਲਈ ਬੂਸਟਰ ਡੋਜ਼। ਜੇ ਇੱਕ ਵੀ ਗਲਤੀ ਹੋ ਗਈ ਤਾਂ ਝਾੜ ਸਿੱਧਾ 4 ਤੋਂ 5 ਕੁਆਂਟਲ ਘਟ ਜਾਵੇਗਾ। ਅੱਜ ਅਸੀਂ ਉਸ ਗੁਪਤ ਮੈਂਗਨੀਜ਼ ਜ਼ਿੰਕ ਫਾਰਮੂਲੇ ਬਾਰੇ ਵੀ ਗੱਲ ਕਰਾਂਗੇ ਜੋ ਤੁਹਾਡੀ ਪੀਲੀ ਫਸਲ ਨੂੰ 7 ਦਿਨਾਂ ਵਿੱਚ ਮਸ਼ੀਨ ਵਾਂਗੂ ਦੌੜਾ ਦੇਵੇਗਾ। ਆਓ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨੀਂਹ ਦੀ। ਜੇ ਤੁਸੀਂ ਬਿਜਾਈ ਸਮੇਂ ਮਿੱਟੀ ਪਰਖ ਨਹੀਂ ਕਰਵਾਈ ਤਾਂ ਤੁਸੀਂ ਵੱਡੀ ਗਲਤੀ ਕਰ ਚੁੱਕੇ ਹੋ। ਹੁਣ ਜੋ ਹੋ ਗਿਆ ਸੋ ਹੋ ਗਿਆ, ਪਰ ਭਵਿੱਖ ਲਈ ਯਾਦ ਰੱਖੋ। ਬਿਜਾਈ ਸਮੇਂ ਸਾਨੂੰ DAP ਅਤੇ MOP potash ਜ਼ਰੂਰੀ ਦੇਣਾ ਹੁੰਦਾ ਹੈ। ਜਿਨ੍ਹਾਂ ਕਿਸਾਨ ਵੀਰਾਂ ਨੇ DAP ਪਾਇਆ ਜਾਂ MOP potash ਉਹਨਾਂ 'ਚੋਂ ਨਹੀਂ ਪਾਇਆ, ਤਾਂ ਉਹ ਹੁਣੇ ਸਹੀ ਸਮੇਂ 'ਤੇ ਯੂਰੀਏ ਨਾਲ SSP, ਜਿਹੜੇ ਸਿੰਗਲ ਸੁਪਰ ਫਾਸਫੇਟ, ਜਾਂ ਫਿਰ NP ਖਾਦਾਂ ਦੀ ਵਰਤੋਂ ਕਰਨ। ਪੋਟਾਸ਼ ਦੀ ਸਹੀ ਮਾਤਰਾ ਫਸਲ ਨੂੰ ਡਿੱਗਣ ਤੋਂ ਬਚਾਉਂਦੀ ਹੈ ਅਤੇ ਦਾਣੇ ਨੂੰ ਭਰਦੀ ਹੈ। ਸਲਫਰ ਜਿਹੜੀ ਗੰਧਕ, ਇਹ ਇੱਕ ਅਜਿਹਾ ਤੱਤ ਹੈ ਜੋ ਕਣਕ ਨੂੰ ਗਰਮੀ ਅਤੇ ਠੰਡ ਸਹਿਣ ਦੀ ਤਾਕਤ ਦਿੰਦਾ ਹੈ ਅਤੇ ਤੇਲ ਦੀ ਮਾਤਰਾ ਵਧਾਉਂਦਾ ਹੈ। ਜੇ ਤੁਸੀਂ SSP ਨਹੀਂ ਪਾਇਆ ਤਾਂ 18 ਕਿੱਲੋ ਬੈਟੋਨਾਈਟ ਸਲਫੇਟ 90% ਹੁਣੇ ਪਹਿਲਾਂ ਪਾਣੀ ਤੋਂ ਪਹਿਲੇ ਯੂਰੀਏ ਨਾਲ ਮਿਲਾ ਕੇ ਪਾ ਦਿਓ। ਦੋਸਤੋ, ਇਹ ਕਣਕ ਦੀ ਜ਼ਿੰਦਗੀ ਦਾ ਸਭ ਤੋਂ ਅਹਿਮ ਪਾਣੀ ਹੈ। ਇਸ ਦਾ ਰਾਜ ਹੈ 21ਵਾਂ ਦਿਨ। 21ਵਾਂ ਦਿਨ, 21ਵੇਂ ਦਿਨ ਹੀ ਬੂਟੇ ਵਿੱਚ ਕਰਾਊਨ ਰੂਟਸ, ਤਾਜ ਜੜ੍ਹਾਂ ਜਿਹੜੀਆਂ ਹੁੰਦੀਆਂ, ਬਣਨੀਆਂ ਸ਼ੁਰੂ ਹੋ ਜਾਂਦੀਆਂ ਹਨ। ਜੇ ਇਸ ਸਮੇਂ ਪਾਣੀ ਦੀ ਕਮੀ ਰਹੀ ਤਾਂ ਫਸਲ ਦੀ ਫੋਟ ਦੀ ਸ਼ੁਰੂਆਤ ਹੀ ਖਰਾਬ ਹੋ ਜਾਵੇਗੀ। 21 ਤੋਂ 25 ਦਿਨ ਦਾ ਸਮਾਂ ਸਭ ਤੋਂ ਵਧੀਆ ਹੈ। ਬਹੁਤ ਜਲਦੀ ਪਾਣੀ, 15 ਤੋਂ 18 ਦਿਨਾਂ 'ਤੇ ਪਾਣੀ ਲਾਉਣ ਨਾਲ ਤਾਜ ਜੜ੍ਹਾਂ ਸਹੀ ਨਹੀਂ ਬਣਦੀਆਂ। ਬਹੁਤ ਲੇਟ ਪਾਣੀ, ਯਾਨੀ 30 ਦਿਨਾਂ ਤੋਂ ਬਾਅਦ ਪਾਣੀ ਲਾਉਣ ਨਾਲ ਬਹੁਤ ਸਾਰੀ ਫੋਟ ਪਹਿਲਾਂ ਹੀ ਸੁੱਕ ਜਾਂਦੀ ਹੈ। ਜ਼ਿਆਦਾ ਪਾਣੀ, ਹਲਕੀਆਂ ਜ਼ਮੀਨਾਂ ਵਿੱਚ ਜ਼ਿਆਦਾ ਪਾਣੀ ਕਣਕ ਨੂੰ ਦੱਬ ਦਿੰਦਾ ਹੈ। ਕਣਕ ਨੂੰ ਦੱਬਣ ਤੋਂ ਬਚਾਉਣ ਲਈ ਪਾਣੀ ਲਾਉਣ ਤੋਂ 3 ਤੋਂ 4 ਦਿਨ ਪਹਿਲਾਂ ਮੈਂਗਨੀਜ਼ ਸਲਫੇਟ 1 ਕਿਲੋ ਪ੍ਰਤੀ ਏਕੜ ਦੀ ਸਪਰੇਅ ਜ਼ਰੂਰ ਕਰੋ। ਇਹ ਮੁਫਤ ਦਾ ਇੰਸ਼ੋਰੈਂਸ ਹੈ। ਮੈਂਗਨੀਜ਼ ਤੁਰੰਤ ਕਲੋਰੋਫਿਲ ਵਧਾਉਂਦਾ ਹੈ, ਜਿਸ ਨਾਲ ਪਾਣੀ ਲੱਗਣ ਤੋਂ ਬਾਅਦ ਫਸਲ ਨੂੰ ਸਦਮਾ ਨਹੀਂ ਲੱਗਦਾ। ਤੁਸੀਂ ਇਸ ਸਪਰੇਅ ਨਾਲ 1.5 ਕਿਲੋ ਯੂਰੀਆ ਵੀ ਮਿਲਾ ਸਕਦੇ ਹੋ। ਪਾਣੀ ਲੱਗਣ ਤੋਂ 10 ਤੋਂ 15 ਦਿਨ ਬਾਅਦ, ਯਾਨੀ ਜਦੋਂ ਫਸਲ 30 ਤੋਂ 35 ਦਿਨਾਂ ਦੀ ਹੋ ਜਾਵੇ, ਤਾਂ ਨਦੀਨ ਨਾਸ਼ਕ ਦੀ ਸਪਰੇਅ ਦਾ ਸਹੀ ਸਮਾਂ ਹੁੰਦਾ ਹੈ। ਨਦੀਨ ਨਾਸ਼ਕ ਸਹੀ ਨਮੀ ਵਾਲੀ ਜ਼ਮੀਨ ਵਿੱਚ ਹੀ ਕੰਮ ਕਰਦਾ ਹੈ। ਗੁੱਲੀ ਡੰਡੇ ਲਈ ਵੱਖਰੀ ਦਵਾਈ ਵਰਤੋ ਅਤੇ ਚੌੜੇ ਪੱਤੇ ਵਾਲੇ ਨਦੀਨ, ਰਾਈ, ਆਕਰੀ ਜਿਵੇਂ ਕਹਿੰਦੇ ਹਾਂ, ਉਹਨਾਂ ਲਈ ਵੱਖਰੀ।
ਹਮੇਸ਼ਾ ਦੋਹਾਂ ਨੂੰ ਕੰਟਰੋਲ ਕਰਨ ਵਾਲੀ ਕੰਬੀਨੇਸ਼ਨ ਜਾਂ ਦੋ ਵੱਖਰੀਆਂ ਦਵਾਈਆਂ ਵਰਤੋ। ਸਭ ਤੋਂ ਜ਼ਰੂਰੀ ਗੱਲ, ਕਦੇ ਵੀ ਨਦੀਨਨਾਸ਼ਕ ਨੂੰ ਕਿਸੇ ਹੋਰ ਖਾਦ ਜਾਂ ਫੁਟਾਰੇ ਵਾਲੀ ਸਪਰੇਅ ਨਾਲ ਨਹੀਂ ਮਿਲਾਉਣਾ। ਇਸ ਨਾਲ ਫਸਲ 'ਤੇ ਜ਼ਹਿਰੀਲਾ ਅਸਰ ਹੁੰਦਾ ਹੈ। ਇਹ ਸਪਰੇਅ ਉਹਨਾਂ ਖੇਤਾਂ ਲਈ ਹੈ ਜਿੱਥੇ ਫਸਲ 30 ਤੋਂ 45 ਦਿਨਾਂ ਦੀ ਹੋ ਗਈ ਹੈ, ਪੀਲੀ ਪਈ ਹੈ ਜਾਂ ਫੋਟ ਨਹੀਂ ਕਰ ਰਹੀ। ਇਸ ਸਮੇਂ ਜ਼ਮੀਨ ਦੀ ਬਜਾਏ ਸਿੱਧਾ ਪੱਤਿਆਂ ਰਾਹੀਂ ਤਾਕਤ ਦੇਣਾ ਜ਼ਰੂਰੀ ਹੈ। ਇਹ ਫਾਰਮੂਲਾ ਤੁਹਾਨੂੰ ਬਹੁਤ ਸਾਰੇ ਖੇਤੀਬਾੜੀ ਮਾਹਿਰ ਨਹੀਂ ਦੱਸਣਗੇ। Manganese sulphate 1 kilo plus zinc sulphate 21% ਵਾਲੀ 700 ਗ੍ਰਾਮ ਤੋਂ 1 ਕਿਲੋ ਪਲੱਸ ਯੂਰੀਆ 1.5 ਕਿਲੋ ਪਲੱਸ ਅੱਧਾ ਕਿਲੋ ਕਲੀ ਦਾ ਪਾਣੀ। ਜ਼ਿੰਕ 21% ਹੀ ਵਰਤੋਂ, ਕਿਉਂਕਿ ਇਹ ਸਭ ਤੋਂ ਕਾਰਗਰ ਹੈ। ਕਲੀ ਦਾ ਪਾਣੀ ਯਾਨੀ ਲਾਈਮ ਵਾਟਰ ਇਹਨਾਂ ਖਾਦਾਂ ਨੂੰ ਘੋਲਣ ਵਿੱਚ ਮਦਦ ਕਰਦਾ ਹੈ ਅਤੇ ਪੱਤਿਆਂ ਰਾਹੀਂ ਉਹਨਾਂ ਦੀ ਅਪਟੇਕ ਨੂੰ ਤੇਜ਼ ਕਰਦਾ ਹੈ, ਜਿਸ ਨਾਲ 7 ਦਿਨਾਂ ਵਿੱਚ ਹੀ ਹਰਿਆਲੀ ਅਤੇ ਫੋਟ ਸ਼ੁਰੂ ਹੋ ਜਾਂਦੀ ਹੈ। 7 ਦਿਨਾਂ ਬਾਅਦ ਇਸ ਸਪਰੇਅ ਨੂੰ ਦੁਬਾਰਾ ਜ਼ਰੂਰ ਦੁਹਰਾਓ। ਪਹਿਲਾ ਪਾਣੀ ਲਾਉਣ ਤੋਂ ਬਾਅਦ ਨਦੀਨਨਾਸ਼ਕ ਦੀ ਸਪਰੇਅ ਹੋਣ ਤੋਂ ਬਾਅਦ ਲਗਭਗ 40 ਤੋਂ 45 ਦਿਨਾਂ 'ਤੇ ਯੂਰੀਏ ਦੀ ਦੂਜੀ ਕਿਸ਼ਤ ਜ਼ਰੂਰ ਪਾਓ। ਇਸ ਤੋਂ ਬਾਅਦ ਯੂਰੀਆ ਨਾ ਪਾਓ। ਕਿਸਾਨ ਵੀਰੋ, ਜੇ ਤੁਸੀਂ ਸਹੀ ਨੀਂਹ ਰੱਖੀ, 21ਵੇਂ ਦਿਨ ਕੋਰ ਲਾਇਆ ਤੇ ਮੈਂਗਨੀਜ਼ ਤੇ ਜ਼ਿੰਕ ਦੀ ਸਪਰੇਅ ਕੀਤੀ, ਤਾਂ ਝਾੜ ਤੁਹਾਡਾ ਬਹੁਤ ਵਧੀਆ ਹੋਵੇਗਾ। ਇਸ ਵੀਡੀਓ ਨੂੰ ਹੁਣੇ ਸਾਰੇ ਕਿਸਾਨਾਂ ਨਾਲ ਸਾਂਝਾ ਕਰੋ। ਕਮੈਂਟ ਵਿੱਚ ਦੱਸੋ ਤੁਸੀਂ ਇਸ ਵਾਰ ਸਲਫਰ ਪਾਇਆ ਹੈ ਜਾਂ ਨਹੀਂ। ਅਜਿਹੀਆਂ ਹੋਰ ਕੰਮ ਦੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਧੰਨਵਾਦ।